ਮੇਰੀ ਸੱਸ ਤੇ ਸਹੁਰੇ ਵਿੱਚ ਲੜਾਈ ਹੁੰਦੀ ਰਹਿੰਦੀ ਸੀ। ਮੇਰੇ ਸਹੁਰੇ ਨੇ ਸੇਵਾ ਲਈ ਇੱਕ ਨੌਕਰਾਣੀ ਰੱਖ ਲਿੱਤੀ ਤੇ ਉਹਨਾਂ ਦੇ ਕਮਰੇ ਵਿੱਚ ਹੀ ਰਾਤ ਗੁਜ਼ਾਰਦੀ ਸੀ। ਜਦੋਂ ਮੇਰੀ ਸੱਸ ਉਦਾਸ ਰਹਿਣ ਲੱਗੀ ਤਾਂ ਮੈਨੂੰ ਸ਼ੱਕ ਹੋਇਆ। ਇੱਕ ਰਾਤ ਸਹੁਰੇ ਦੇ ਕਮਰੇ ਵਿੱਚ ਮੈਂ ਲੁਕ ਗਈ ਤੇ ਕਮਰੇ ਦਾ ਨਜ਼ਾਰਾ ਦੇਖ ਕੇ ਤਾਂ ਮੇਰੀਆਂ ਚੀਕਾਂ ਹੀ ਨਿਕਲ ਗਈਆਂ। ਮੇਰਾ ਸਹੁਰਾ ਨੌਕਰਾਣੀ ਦੇ ਨਾਲ। ਮੇਰਾ ਨਾਮ ਜੋਤੀ ਹੈ ਤੇ ਮੇਰੇ ਪਾਪਾ ਇੱਕ ਡਾਕਟਰ ਨੇ ਤੇ ਉਹ ਕਲੀਨਿਕ ਚਲਾਉਂਦੇ ਸਨ ਤੇ ਮੇਰੀ ਮਾਂ ਇੱਕ ਸਕੂਲ ਦੀ ਟੀਚਰ ਹੈ। ਮੇਰੇ ਦੋ ਵੱਡੇ ਭਰਾ ਤੇ ਮੈਂ ਕਾਲਜ ਵਿੱਚ ਪੜ੍ਹ ਰਹੀ ਸੀ ਤਾਂ ਮੇਰੇ ਮਾਂ-ਪਾਪਾ ਨੂੰ ਮੇਰੇ ਵਿਆਹ ਦੀ ਚਿੰਤਾ ਹੋਣ ਲੱਗੀ। ਉਹ ਚਾਹੁੰਦੇ ਸੀ ਕਿ ਬੇਟੇ ਦੇ ਵਿਆਹ ਤੋਂ ਪਹਿਲਾਂ ਮੇਰਾ ਵਿਆਹ ਕਰਵਾ ਦੇਣ। ਮੇਰੀ ਦਾਦੀ ਵੀ ਇਹੀ ਚਾਹੁੰਦੀ ਸੀ ਕਿ ਜਲਦੀ ਤੋਂ ਜਲਦੀ ਮੇਰਾ ਵਿਆਹ ਹੋ ਜਾਵੇ। ਇੱਦਾਂ ਨਹੀਂ ਸੀ ਕਿ ਉਹ ਮੈਨੂੰ ਬੋਝ ਸਮਝਦੇ ਸੀ, ਪਰ ਮੇਰੀ ਦਾਦੀ ਬਹੁਤ ਉਮਰ ਹੋ ਗਈ ਸੀ ਤੇ ਉਹ ਮੈਨੂੰ ਵਿਦਾ ਹੁੰਦੇ ਦੇਖਣਾ ਚਾਹੁੰਦੀ ਸੀ। ਮੈਂ ਦੇਖਣ ਵਿੱਚ ਬਹੁਤ ਸੋਹਣੀ ਸੀ, ਇਸ ਲਈ ਬੜੇ ਰਿਸ਼ਤੇ ਮੇਰੇ ਲਈ ਆਉਂਦੇ, ਪਰ ਮੇਰਾ ਸੁਪਨਾ ਸੀ ਕਿ ਮੈਂ ਅੱਗੇ ਪੜ੍ਹਾਈ ਕਰਾਂ। ਹਾਲੇ ਮੈਂ ਉੱਨੀ ਸਾਲ ਦੀ ਹੀ ਸੀ, ਮੇਰੀ ਤਾਂ ਬੀਏ ਵੀ ਪੂਰੀ ਨਹੀਂ ਹੋਈ ਸੀ ਤੇ ਮੇਰੀ ਮਾਂ ਨੇ ਕਿਹਾ ਕਿ ਮੇਰੀ ਇੱਕ ਸਹੇਲੀ ਦੇ ਪੁੱਤ ਦਾ ਰਿਸ਼ਤਾ ਆਇਆ ਹੈ, ਮੁੰਡਾ ਬਹੁਤ ਪੜ੍ਹਿਆ ਲਿਖਿਆ ਹੈ ਤੇ ਚੰਗੀ ਨੌਕਰੀ ਕਰਦਾ ਹੈ। ਇਸ ਲਈ ਮੇਰੇ ਘਰ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ ਤੇ ਇੱਕ ਮਹੀਨੇ ਦੇ ਅੰਦਰ ਹੀ ਮੇਰੀ ਰੋਕ ਤੇ ਵਿਆਹ ਦੋਨੋਂ ਹੋ ਗਏ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਆ ਗਈ। ਮੇਰਾ ਘਰ ਵਾਲਾ ਰਾਹੁਲ ਬਹੁਤ ਸਮਝਦਾਰ ਤੇ ਸੁਲਝਿਆ ਹੋਇਆ ਇਨਸਾਨ ਸੀ, ਪਰ ਮੇਰੇ ਅੰਦਰ ਇੱਕਦਮ ਬਚਪਨਾ ਸੀ। ਉਹਨਾਂ ਨੇ ਕਿਹਾ, ਮੈਂ ਅਜਿਹੀ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ ਜੋ ਬਹੁਤ ਸਮਝਦਾਰ ਹੋਵੇ। ਮੇਰੀ ਦਾਦੀ ਨੇ ਮੈਨੂੰ ਕਿਹਾ ਕਿ ਰਾਜ ਦਾ ਰਿਸ਼ਤਾ ਨਿਭਾਉਣਾ ਆਸਾਨ ਨਹੀਂ ਹੁੰਦਾ, ਤੈਨੂੰ ਘਰ ਦੇ ਹਰ ਇੱਕ ਮੈਂਬਰ ਦਾ ਦਿਲ ਜਿੱਤਣਾ ਪੈਣਾ ਹੈ। ਮੇਰੀ ਪੜ੍ਹਾਈ ਵਿੱਚ ਹੀ ਰਹਿ ਗਈ, ਇਸ ਲਈ ਮੈਂ ਬਹੁਤ ਉਦਾਸ ਰਹਿੰਦੀ ਸੀ। ਜਦੋਂ ਮੈਂ ਬੋਰ ਹੋ ਜਾਂਦੀ ਤਾਂ ਮੈਂ ਆਪਣੀ ਸੱਸ ਦੇ ਨਾਲ ਗੱਲਾਂ ਕਰਦੀ। ਮੇਰੀ ਸੱਸ ਹਮੇਸ਼ਾ ਮੇਰਾ ਸਾਥ ਦਿੰਦੀ। ਸਹੁਰਿਆਂ ਵਿੱਚ ਮੈਨੂੰ ਕੋਈ ਰੋਕ ਟੋਕ ਨਹੀਂ ਸੀ। ਜਦ ਮਨ ਹੁੰਦਾ ਸੌਂਦੀ, ਜਦ ਮਨ ਹੁੰਦਾ ਉੱਠਦੀ, ਜਿੱਦਾਂ ਦੇ ਮਰਜ਼ੀ ਕੱਪੜੇ ਪਾਉਂਦੀ ਤੇ ਉਵੇਂ ਬਾਹਰ ਜਾਂਦੀ। ਪਰ ਮੇਰੀ ਮਾਂ ਨੇ ਕਿਹਾ ਸੀ ਕਿ ਤੇਰੀ ਸੱਸ ਬਹੁਤ ਚੰਗੀ ਇਨਸਾਨ ਹੈ, ਉਹ ਮੇਰੀ ਬਹੁਤ ਪੱਕੀ ਸਹੇਲੀ ਹੈ ਤੇ ਉਸ ਦਾ ਹਮੇਸ਼ਾ ਧਿਆਨ ਰੱਖੀਂ। ਜਲਦੀ ਮੈਂ ਆਪਣੇ ਸੱਸ ਸਹੁਰੇ ਦਾ ਦਿਲ ਵੀ ਜਿੱਤ ਲਿਆ ਸੀ, ਪਰ ਮੈਂ ਦੇਖਿਆ ਕਿ ਮੇਰੇ ਸੱਸ ਸਹੁਰੇ ਹਮੇਸ਼ਾ ਛੋਟੀ-ਛੋਟੀਆਂ ਗੱਲਾਂ ਤੇ ਲੜਿਆ ਕਰਦੇ ਸੀ। ਉਹਨਾਂ ਦੋਨਾਂ ਵਿੱਚ ਹਮੇਸ਼ਾ ਹੀ ਮਨਮੁਟਾਵ ਰਹਿੰਦਾ ਸੀ ਕਿ ਮੇਰੀ ਸੱਸ ਹਮੇਸ਼ਾ ਹੀ ਮੇਰੇ ਸਹੁਰੇ ਨੂੰ ਗੁੱਸਾ ਦਿਖਾਉਂਦੀ ਸੀ ਤੇ ਮੇਰਾ ਸਹੁਰਾ ਉਹਨਾਂ ਤੋਂ ਚਿੜ ਜਾਂਦਾ ਸੀ। ਇੱਕ ਸ਼ਾਮ ਮੇਰੀ ਨਣਦ ਘਰ ਆਈ ਤੇ ਰੋ ਰਹੀ ਸੀ ਤੇ ਬਹੁਤ ਗੁੱਸੇ ਵਿੱਚ ਸੀ। ਸ਼ਾਇਦ ਉਸ ਦੇ ਘਰ ਵਾਲੇ ਦੇ ਨਾਲ ਉਸ ਦੀ ਲੜਾਈ ਹੋ ਗਈ ਸੀ ਤੇ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਉਹਨਾਂ ਦੋਨਾਂ ਵਿੱਚ ਕੀ ਅਜਿਹਾ ਹੋਇਆ ਕਿ ਨਣਦ ਘਰ ਆ ਕੇ ਰੋ ਰਹੀ ਹੈ। ਮੈਂ ਆਪਣੇ ਘਰ ਵਾਲੇ ਨੂੰ ਵੀ ਪੁੱਛਿਆ ਕਿ ਇਹ ਸਭ ਕਿਉਂ ਹੋ ਰਿਹਾ ਹੈ, ਪਰ ਕਿਸੇ ਨੇ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਮੈਂ ਆਪਣੇ ਘਰ ਵਾਲੇ ਨੂੰ ਇਸ ਗੱਲ ਬਾਰੇ ਗੱਲ ਕਰਨ ਲੱਗੀ ਤਾਂ ਉਹ ਬਹੁਤ ਗੁੱਸੇ ਹੋ ਗਏ ਤੇ ਪਤਾ ਨਹੀਂ ਕਿਉਂ ਮੈਂ ਆਪਣੇ ਘਰ ਵਾਲੇ ਦਾ ਦਿਲ ਵੀ ਨਹੀਂ ਜਿੱਤ ਸਕੀ ਸੀ।
ਕਿਉਂਕਿ ਮੈਂ ਪਰੇਸ਼ਾਨ ਬਹੁਤ ਰਹਿਣ ਲੱਗ ਗਈ ਸੀ। ਮੇਰੇ ਬਚਪਨੇ ਦੀਆਂ ਗੱਲਾਂ ਉਹਨਾਂ ਨੂੰ ਪਸੰਦ ਨਹੀਂ ਸੀ। ਮੈਂ ਸਾਰਾ ਦਿਨ ਬੋਲਿਆ ਕਰਦੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਗੁੱਸੇ 'ਚ ਕਿਹਾ, ਸਾਰਾ ਦਿਨ ਬਕ-ਬਕ ਕਿਉਂ ਕਰਦੀ ਰਹਿੰਦੀ ਹੈ? ਮੇਰਾ ਘਰ ਵਾਲਾ ਜਾਂ ਤਾਂ ਕਿਤਾਬਾਂ ਵਿੱਚ ਡੁੱਬਿਆ ਰਹਿੰਦਾ ਜਾਂ ਫਿਰ ਨਿਊਜ਼ ਚੈਨਲ ਤੇ ਟੀਵੀ ਦੇਖਦੇ ਰਹਿੰਦੇ। ਮੈਂ ਕਿਹਾ, ਤੁਹਾਨੂੰ ਮੇਰੇ ਤੋਂ ਕੋਈ ਪਰੇਸ਼ਾਨੀ ਹੈ? ਤੁਸੀਂ ਕਦੇ ਮੇਰੇ ਨਾਲ ਗੱਲ ਨਹੀਂ ਕਰਦੇ, ਕਿਤਾਬਾਂ ਵਿੱਚ ਲੱਗੇ ਰਹਿੰਦੇ ਹੋ ਜਾਂ ਖਬਰਾਂ ਦੇਖਦੇ ਰਹਿੰਦੇ ਹੋ। ਨਾ ਹੀ ਤੁਸੀਂ ਮੈਨੂੰ ਕਿਤੇ ਬਾਹਰ ਘੁਮਾਉਣ ਲੈ ਕੇ ਜਾਂਦੇ ਹੋ ਤੇ ਨਾ ਹੀ ਕਦੇ ਬਾਹਰ ਡਿਨਰ ਕਰਵਾਉਂਦੇ ਹੋ। ਪਤੀ ਪਤਨੀ ਤਾਂ ਵਿਆਹ ਤੋਂ ਬਾਅਦ ਕਿੰਨਾ ਘੁੰਮਦੇ ਨੇ। ਜਦੋਂ ਦੀ ਮੈਂ ਇਸ ਘਰ ਵਿੱਚ ਆਈ ਹਾਂ, ਬਸ ਕਮਰੇ ਵਿੱਚ ਕੈਦ ਹਾਂ। ਤੁਸੀਂ ਕਦੇ ਸੋਚਿਆ ਹੈ ਕਿ ਮੈਨੂੰ ਕਿੱਦਾਂ ਲੱਗਦਾ ਹੈ? ਅਚਾਨਕ ਹੀ ਮੇਰੇ ਘਰ ਵਾਲੇ ਨੇ ਗੁੱਸੇ ਵਿੱਚ ਆ ਗਿਆ। ਉਸਨੇ ਮੈਨੂੰ ਕਿਹਾ, ਆਪਣੀ ਬਕਵਾਸ ਬੰਦ ਕਰ। ਜਦ ਵੀ ਮੈਂ ਘਰ ਰਹਿੰਦਾ ਹਾਂ, ਤੂੰ ਹਮੇਸ਼ਾ ਕੁਝ ਨਾ ਕੁਝ ਬੋਲ ਕੇ ਮੈਨੂੰ ਤੰਗ ਕਰਦੀ ਰਹਿੰਦੀ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਟੁੱਟ ਗਿਆ ਤੇ ਮੈਂ ਬਾਹਰ ਨਿਕਲ ਗਈ ਅਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਉਹਨਾਂ ਨੂੰ ਮੈਂ ਪਸੰਦ ਨਹੀਂ ਸੀ ਤਾਂ ਕਿਉਂ ਮੇਰੇ ਨਾਲ ਵਿਆਹ ਕੀਤਾ ਸੀ? ਮੇਰਾ ਬਹੁਤ ਮੂਡ ਖਰਾਬ ਹੋ ਗਿਆ ਸੀ। ਅਗਲੇ ਦਿਨ ਮੈਂ ਆਪਣੀ ਸੱਸ ਨੂੰ ਕਹਿ ਕੇ ਆਪਣੇ ਪੇਕੇ ਚਲੀ ਗਈ। ਮੇਰੇ ਮਾਂ ਤੇ ਪਾਪਾ ਕੰਮ ਕਰਕੇ ਬਾਹਰ ਗਏ ਹੋਏ ਸੀ ਤੇ ਬਸ ਘਰ 'ਚ ਦਾਦੀ ਸੀ। ਮੈਂ ਆਪਣੀ ਦਾਦੀ ਦੀ ਬਹੁਤ ਲਾਡਲੀ ਸੀ। ਦਾਦੀ ਨਾਲ ਹਾਲ ਗੱਲ ਕਰਦੀ ਸੀ। ਆਪਣੀ ਦਾਦੀ ਨੂੰ ਸਾਰੀ ਗੱਲ ਦੱਸੀ। ਦਾਦੀ ਨੇ ਕਿਹਾ ਕਿ ਪਤੀ ਪਤਨੀ ਦਾ ਰਿਸ਼ਤਾ ਇੰਨਾ ਆਸਾਨ ਨਹੀਂ ਹੁੰਦਾ। ਤੈਨੂੰ ਪਹਿਲਾਂ ਆਪਣੇ ਘਰ ਵਾਲੇ ਦਾ ਦਿਲ ਜਿੱਤਣਾ ਚਾਹੀਦਾ ਹੈ। ਤੈਨੂੰ ਉਸ ਨਾਲ ਪਿਆਰ ਨਾਲ ਰਿਸ਼ਤਾ ਨਿਭਾਉਣਾ ਚਾਹੀਦਾ ਹੈ। ਇਹ ਰਿਸ਼ਤਾ ਵਿਸ਼ਵਾਸ ਦਾ ਹੁੰਦਾ ਹੈ ਅਤੇ ਹਮੇਸ਼ਾ ਇੱਕ ਦੂਜੇ ਦਾ ਮਾਣ ਸਤਿਕਾਰ ਕਰੀਦਾ ਹੈ। ਮੈਂ ਆਪਣੇ ਘਰ ਵਾਲੇ ਨੂੰ ਸਮਝ ਨਹੀਂ ਪਾ ਰਹੀ ਸੀ। ਫਿਰ ਹੌਲੀ-ਹੌਲੀ ਉਹਨਾਂ ਦੇ ਦਿਲ ਵਿੱਚ ਮੈਂ ਆਪਣੀ ਥਾਂ ਬਣਾਉਣੀ ਸ਼ੁਰੂ ਕਰਾਂਗੀ। ਰਿਸ਼ਤੇ ਨਿਭਾਉਣੇ ਇੰਨੇ ਆਸਾਨ ਨਹੀਂ ਹੁੰਦੇ। ਮੈਨੂੰ ਮੇਰੀ ਦਾਦੀ ਦੀਆਂ ਗੱਲਾਂ ਸਮਝ ਆ ਗਈਆਂ ਸੀ ਤਾਂ ਮੈਂ ਅਗਲੇ ਦਿਨ ਹੀ ਆਪਣੇ ਸਹੁਰੇ ਚਲੀ ਗਈ। ਵਾਪਸ ਆ ਕੇ ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ। ਉੱਥੇ ਮੇਰਾ ਘਰ ਵਾਲਾ ਪਹਿਲਾਂ ਹੀ ਸੀ। ਉਸ ਨੇ ਕਿਹਾ ਕਿ ਤੁਸੀਂ ਮੈਨੂੰ ਕਿਹੋ ਜਿਹੀ ਕੁੜੀ ਨਾਲ ਵਿਆਹ ਕਰਵਾ ਦਿੱਤਾ। ਮਾਂ, ਉਸਨੇ ਪੜ੍ਹਾਈ ਵਿੱਚ ਛੱਡ ਦਿੱਤੀ, ਉਸ ਵਿੱਚ ਬਚਪਨਾ ਹੈ, ਸਾਰਾ ਦਿਨ ਗੱਲਾਂ ਕਰਦੀ ਰਹਿੰਦੀ ਹੈ, ਉਸ ਦਾ ਦਿਮਾਗ ਬਿਲਕੁਲ ਵੀ ਤੇਜ਼ ਨਹੀਂ। ਮੈਂ ਇੱਕ ਸਮਝਦਾਰ ਤੇ ਸੁਲਝੀ ਹੋਈ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਮੇਰੀ ਸੱਸ ਨੇ ਮੇਰੇ ਘਰ ਵਾਲੇ ਨੂੰ ਸਮਝਾਇਆ ਕਿ ਜੋਤੀ ਬਹੁਤ ਚੰਗੀ ਕੁੜੀ ਹੈ, ਉਸ ਦੀ ਉਮਰ ਘੱਟ ਹੈ, ਜੇ ਉਸ ਨੂੰ ਅੱਗੇ ਪੜ੍ਹਾਉਣਾ ਚਾਹੁੰਦਾ ਹੈ ਤਾਂ ਤੂੰ ਉਸ ਨੂੰ ਆਪਣੇ ਵਾਂਗ ਪੜ੍ਹਾ ਸਕਦਾ ਹੈ। ਉਸ ਦੀ ਮਾਂ ਦੇ ਮੇਰੇ ਤੇ ਬੜੇ ਅਹਿਸਾਨ ਨੇ, ਇਸ ਕਰਕੇ ਮੈਂ ਤੇਰਾ ਰਿਸ਼ਤਾ ਉਸ ਪਰਿਵਾਰ ਵਿੱਚ ਕੀਤਾ। ਜ਼ਰੂਰੀ ਨਹੀਂ ਜ਼ਿਆਦਾ ਪੜ੍ਹੀ ਲਿਖੀ ਕੁੜੀ ਸਮਝਦਾਰੀ ਦਾ ਕੰਮ ਕਰੇ, ਸਭ ਨਾਲ ਮਿਲ ਕੇ ਰਹੇ ਤੇ ਰਿਸ਼ਤੇ ਨਿਭਾਉਣਾ ਇੰਨਾ ਆਸਾਨ ਨਹੀਂ ਹੁੰਦਾ। ਤੂੰ ਆਪਣੀ ਘਰਵਾਲੀ ਦੀਆਂ ਗੱਲਾਂ ਨੂੰ ਸਮਝ, ਦੇਖੀ ਉਹ ਬਹੁਤ ਸਮਝਦਾਰ ਹੋ ਜਾਊਗੀ। ਮੇਰੀ ਸੱਸ ਦੀ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋਈ। ਘੱਟੋ ਘੱਟ ਉਹਨਾਂ ਨੇ ਮੇਰਾ ਸਾਥ ਦਿੱਤਾ। ਮੇਰੀ ਮਾਂ ਨੇ ਮੇਰੀ ਸੱਸ ਦੇ ਬਾਰੇ ਬਿਲਕੁਲ ਸਹੀ ਕਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਬਹੁਤ ਕੁਝ ਸਿਹਾ ਹੈ। ਪਤਾ ਨਹੀਂ ਮੇਰੀ ਸੱਸ ਦੀ ਜ਼ਿੰਦਗੀ ਕਿੱਦਾਂ ਦੀ ਰਹੀ ਹੋਊਗੀ, ਪਰ ਅੱਜ ਉਹਨਾਂ ਨੇ ਮੇਰੇ ਘਰ ਵਾਲੇ ਨੂੰ ਮੇਰੇ ਬਾਰੇ ਬਹੁਤ ਚੰਗਾ ਸਮਝਾਇਆ।
ਮੈਂ ਆਪਣੇ।
ਆਪਣੇ ਘਰ ਵਾਲੇ ਤੋਂ ਆਪਣੀ ਪੜ੍ਹਾਈ ਪੂਰੀ ਕਰਨ ਦੀ ਗੱਲ ਕੀਤੀ ਤਾਂ ਉਹ ਖੁਸ਼ ਹੋ ਗਏ ਤੇ ਮੈਨੂੰ ਦੁਬਾਰਾ ਕਾਲਜ ਜਾਣ ਲਈ ਕਿਹਾ। ਮੈਂ ਹੁਣ ਕਾਲਜ ਜਾਣ ਲੱਗੀ ਤਾਂ ਮੈਨੂੰ ਚੰਗਾ ਲੱਗਦਾ ਤੇ ਦਿਲ ਨਾਲ ਪੜ੍ਹਨ ਵੀ ਲੱਗੀ ਸੀ।
ਇੱਕ ਮਹੀਨੇ ਬਾਅਦ ਮੇਰੇ ਇੱਕ ਮਹੀਨੇ ਬਾਅਦ ਮੇਰੀ ਨਣਦ ਦਾ ਘਰ ਵਾਲਾ ਉਸ ਨੂੰ ਲੈਣ ਆਇਆ, ਪਰ ਉਹ ਉਸ ਨਾਲ ਜਾਣਾ ਨਹੀਂ ਚਾਹੁੰਦੀ ਸੀ। ਮੇਰੀ ਨਣਦ ਦੇ ਘਰ ਵਾਲੇ ਨੇ ਮੈਨੂੰ ਬਹੁਤ ਗੰਦੀ ਨਜ਼ਰ ਨਾਲ ਦੇਖਿਆ। ਮੈਨੂੰ ਇੰਨੀ ਤਾਂ ਸਮਝ ਸੀ ਕਿ ਕਿਹੜੀ ਨਜ਼ਰ ਗੰਦੀ ਹੁੰਦੀ ਹੈ ਤੇ ਕਿਹੜੀ ਸਹੀ। ਮੈਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ। ਪਹਿਲਾਂ ਮੈਂ ਆਪਣੇ ਕਮਰੇ ਵਿੱਚ ਜਾ ਕੇ ਪੜ੍ਹਾਈ ਕਰਨ ਲੱਗੀ। ਮੈਂ ਕੁਝ ਦਿਨਾਂ ਲਈ ਆਪਣੇ ਪੇਕੇ ਗਈ ਸੀ। ਜਦ ਮੈਂ ਵਾਪਸ ਆਈ ਤਾਂ ਮੈਂ ਦੇਖਿਆ ਇੱਕ ਬੁੱਢੀ ਔਰਤ ਮੇਰੀ ਸੱਸ ਦੇ ਕੰਮ ਤੇ ਰੱਖੀ ਹੋਈ ਸੀ। ਜਦ ਮੈਂ ਆਪਣੀ ਸੱਸ ਨੂੰ ਉਸ ਬਾਰੇ ਪੁੱਛਿਆ ਤਾਂ ਉਸ ਨੇ ਕੁਝ ਖਾਸ ਜਵਾਬ ਨਹੀਂ ਦਿੱਤਾ ਤੇ ਮੈਨੂੰ ਉਹ ਬੁੱਢੀ ਔਰਤ ਬੜੀ ਅਜੀਬ ਲੱਗਦੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਬੁੱਢੀ ਔਰਤ ਕੌਣ ਹੈ ਜੋ ਇਸ ਤਰ੍ਹਾਂ ਸਾਡੇ ਘਰ ਵਿੱਚ ਅਚਾਨਕ ਆ ਗਈ ਹੈ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਇਹ ਕੌਣ ਹੈ ਤਾਂ ਉਹਨਾਂ ਨੇ ਕਿਹਾ, ਤੇਰੇ ਸਹੁਰੇ ਨੇ ਇਸ ਨੂੰ ਸੇਵਾ ਲਈ ਰੱਖਿਆ ਹੈ। ਮੈਂ ਦੇਖਿਆ ਔਰਤ ਦਿਨ ਰਾਤ ਮੇਰੇ ਸਹੁਰੇ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ। ਹੁਣ ਮੇਰੀ ਸੱਸ ਦੂਜੇ ਕਮਰੇ ਵਿੱਚ ਸੌਂਦੀ ਸੀ ਤੇ ਉਹ ਔਰਤ ਮੇਰੇ ਸਹੁਰੇ ਦੇ ਕਮਰੇ ਵਿੱਚ ਰਾਤ ਗੁਜ਼ਾਰਦੀ ਸੀ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗਦੀ ਸੀ। ਜਦ ਵੀ ਮੇਰਾ ਘਰ ਵਾਲਾ ਕੰਮ ਤੋਂ ਘਰ ਆਉਂਦਾ ਤਾਂ ਔਰਤ ਉਸ ਨੂੰ ਚਾਹ ਬਣਾ ਕੇ ਦਿੰਦੀ ਤੇ ਮੇਰੇ ਘਰ ਵਾਲੇ ਦੇ ਬਰਾਬਰ ਬੈਠ ਜਾਂਦੀ। ਮੈਨੂੰ ਉਸ ਦੀਆਂ ਹਰਕਤਾਂ ਸਹੀ ਨਹੀਂ ਲੱਗ ਰਹੀਆਂ ਸੀ। ਕਦੀ ਸਹੁਰੇ ਦੇ ਕੋਲ ਭਟਕਦੀ ਜਾਂ ਫਿਰ ਮੇਰੇ ਘਰ ਵਾਲੇ ਦੇ ਅੱਗੇ ਪਿੱਛੇ। ਆਖਰ ਉਹ ਇੱਦਾਂ ਕਿਉਂ ਕਰਦੀ ਸੀ? ਉਸ ਦੀਆਂ ਹਰਕਤਾਂ ਮੈਨੂੰ ਬਹੁਤ ਅਜੀਬ ਲੱਗਦੀਆਂ ਸੀ। ਉਹ ਮੇਰੀ ਸੱਸ ਦੀ ਉਮਰ ਦੀ ਔਰਤ ਸੀ। ਸੱਸ ਸਹੁਰੇ ਨੇ ਲੜਨਾ ਵੀ ਬੰਦ ਕਰ ਦਿੱਤਾ ਸੀ। ਦਰਅਸਲ ਮੇਰਾ ਸਹੁਰਾ ਹੁਣ ਉਸ ਨੌਕਰਾਣੀ ਦੇ ਨਾਲ ਜ਼ਿਆਦਾ ਵਕਤ ਗੁਜ਼ਾਰਦਾ। ਮੇਰੀ ਸੱਸ ਬਹੁਤ ਜ਼ਿਆਦਾ ਉਦਾਸ ਰਹਿਣ ਲੱਗੀ ਸੀ। ਇੱਕ ਦਿਨ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਵੀ ਕਹੀ ਤਾਂ ਮੇਰੇ ਘਰ ਵਾਲੇ ਨੇ ਕਿਹਾ ਕਿ ਉਸ ਦੇ ਪਾਪਾ ਨੌਕਰਾਣੀ ਨਾਲ ਜ਼ਿਆਦਾ ਵਕਤ ਕਿਉਂ ਬਿਤਾਉਂਦੇ ਨੇ। ਮੇਰੇ ਘਰ ਵਾਲੇ ਨੇ ਕਿਹਾ, ਸਹੀ ਕਹਿ ਰਹੀ ਹਾਂ, ਗੱਲ ਕੀ ਹੈ? ਜਦੋਂ ਮੇਰੇ ਘਰ ਵਾਲੇ ਨੂੰ ਮਹਿਸੂਸ ਹੋਣ ਲੱਗਿਆ ਤਾਂ ਮੈਂ ਸੋਚਿਆ ਕਿ ਮੈਂ ਰਾਜ਼ ਦਾ ਪਤਾ ਲਗਾ ਕੇ ਰਹਾਂਗੀ। ਆਖਰ ਗੱਲ ਕੀ ਹੈ, ਇਹ ਨੌਕਰਾਣੀ ਕਿਉਂ ਹਰ ਟਾਈਮ ਪਾਪਾ ਦੇ ਨਾਲ ਹੀ ਲੱਗੀ ਰਹਿੰਦੀ ਹੈ, ਕੌਣ ਹੈ ਤੇ ਕੀ ਚਾਹੁੰਦੀ ਹੈ? ਇੱਕ ਦਿਨ ਰਾਜ਼ ਜਾਣਨ ਲਈ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਲੁਕ ਗਈ। ਜਦੋਂ ਔਰਤ ਮੇਰੇ ਸਹੁਰੇ ਦੇ ਕਮਰੇ ਵਿੱਚ ਆਈ ਤਾਂ ਦੋਨਾਂ ਨੂੰ ਦੇਖ ਕੇ ਮੇਰੇ ਸਾਹ ਹੀ ਰੁਕ ਗਏ। ਮੇਰੇ ਸਿਰ ਤੇ ਅਸਮਾਨ ਹੀ ਟੁੱਟ ਪਿਆ। ਮੇਰਾ ਸਹੁਰਾ ਉਸ ਨੌਕਰਾਣੀ ਦੇ ਨਾਲ ਇੱਕ ਬਿਸਤਰੇ ਵਿੱਚ ਪਿਆ ਸੀ ਤੇ ਉਸ ਨਾਲ ਪਿਆਰ ਭਰੀਆਂ ਗੱਲਾਂ ਕਰ ਰਿਹਾ ਸੀ। ਹੁਣ ਇਸ ਉਮਰ ਵਿੱਚ ਮੇਰੇ ਸਹੁਰੇ ਨੇ ਮੇਰੀ ਸੱਸ ਨੂੰ ਇੰਨਾ ਵੱਡਾ ਧੋਖਾ ਦਿੱਤਾ। ਅਗਲੇ ਦਿਨ ਮੈਂ ਸੋਚਿਆ ਕਿ ਮੈਂ ਆਪਣੀ ਸੱਸ ਨਾਲ ਇਸ ਵਿਸ਼ੇ ਤੇ ਗੱਲ ਕਰਾਂਗੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਇਸ ਨੌਕਰਾਣੀ ਨੂੰ ਕਿਉਂ ਰੱਖਿਆ ਹੈ? ਤੁਸੀਂ ਇਸ ਨੂੰ ਕੱਢ ਕਿਉਂ ਨਹੀਂ ਦਿੰਦੇ? ਮੈਨੂੰ ਇਹ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਸਾਰਾ ਦਿਨ ਇਹ ਪਾਪਾ ਤੇ ਇਹਨਾਂ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ। ਮੈਨੂੰ ਇਹ ਨੌਕਰਾਣੀ ਬਿਲਕੁਲ ਵੀ ਪਸੰਦ ਨਹੀਂ। ਤੁਸੀਂ ਇਸ ਨੂੰ ਕੱਢ ਕਿਉਂ ਨਹੀਂ ਦਿੰਦੇ? ਮੈਂ ਉਹਨਾਂ ਨਾਲ ਗੱਲ ਕਰ ਹੀ ਰਹੀ ਸੀ ਤੇ ਉਸ ਸਮੇਂ ਨੌਕਰਾਣੀ ਆ ਗਈ ਤੇ ਉਸਨੇ ਕਿਹਾ, ਮੈਂ ਕਿਉਂ ਘਰ ਤੋਂ ਨਿਕਲਾਂਗੀ, ਤੇਰੀ ਸੱਸ ਨੂੰ ਇਸ ਘਰ ਵਿੱਚੋਂ ਕੱਢ ਦਿੰਨੇ ਆਂ। ਮੈਂ ਇਸ ਤੇ ਹੋਰ ਜ਼ਿਆਦਾ ਗੁੱਸੇ ਹੋ ਗਈ। ਮੈਂ ਕਿਹਾ, ਤੂੰ ਨੌਕਰਾਣੀ ਹੈ ਤਾਂ ਨੌਕਰਾਣੀ ਬਣ ਕੇ ਰਹਿ, ਇਸ ਘਰ ਦੀ ਮਾਲਕਣ ਬਣਨ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ? ਉਸਨੇ ਕਿਹਾ, ਮੈਂ ਇਸ ਘਰ ਦੀ ਮਾਲਕਣ ਹਾਂ, ਨੌਕਰਾਣੀ ਨਹੀਂ। ਸਾਡਾ ਰੌਲਾ ਸੁਣ ਕੇ ਮੇਰਾ ਘਰ ਵਾਲਾ ਤੇ ਸਹੁਰਾ ਵੀ ਉੱਥੇ ਆ ਗਏ ਤੇ ਮੈਂ ਆਪਣੀ ਸੱਸ ਨੂੰ ਕਿਹਾ ਕਿ ਮਾਂ, ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ? ਇਸ ਨੂੰ ਇਹ ਕਿੰਨਾ ਬੋਲ ਰਹੀ ਹੈ? ਇਸ ਨੌਕਰਾਣੀ ਨੇ ਕਿਹਾ ਹੈ ਕਿ ਤੇਰਾ ਸਹੁਰਾ ਦਰਅਸਲ ਮੇਰਾ ਘਰ ਵਾਲਾ ਹੈ। ਇਸ ਔਰਤ ਨੇ ਆਪਣੀ ਚਾਲ ਚਲਾ ਕੇ ਉਸ ਨੂੰ ਮੇਰੇ ਤੋਂ ਖੋਹ ਲਿਆ ਸੀ।
ਇਸ ਤੇ ਮੇਰੀ ਸੱਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਖੜ੍ਹੀ ਹੋ ਗਈ ਤੇ ਕਹਿਣ ਲੱਗੀ, ਝੂਠ ਕਿਉਂ ਬੋਲ ਰਹੀ ਹੈ ਭੈਣੇ? ਮੇਰੀ ਸੱਸ ਨੇ ਬੋਲਣਾ ਸ਼ੁਰੂ ਕੀਤਾ ਕਿ ਦਰਅਸਲ ਤੇਰਾ ਸਹੁਰਾ ਮੇਰਾ ਜੇਠ ਹੈ ਤੇ ਨੌਕਰਾਣੀ ਮੇਰੀ ਜਠਾਣੀ ਹੈ। ਇਹਨਾਂ ਦੇ ਛੋਟੇ ਭਰਾ ਨਾਲ ਜਦ ਮੇਰਾ ਵਿਆਹ ਹੋਇਆ, ਮੈਂ ਸਹੁਰੇ ਆਈ ਤਾਂ ਬਹੁਤ ਸੁਪਨੇ ਅੱਖਾਂ ਵਿੱਚ ਸੀ। ਬਹੁਤ ਹੀ ਸੁਪਨੇ ਸਜਾ ਕੇ ਸਹੁਰਿਆਂ ਦੇ ਵਿੱਚ ਆਈ ਸੀ, ਜਿੱਦਾਂ ਜੋਤੀ ਆਈ ਸੀ। ਪਰ ਮੇਰੀ ਕਿਸਮਤ ਜੋਤੀ ਵਾਂਗ ਚੰਗੀ ਨਹੀਂ ਸੀ। ਇਸ ਘਰ ਵਿੱਚ ਆਈ ਤਾਂ ਮੇਰੀ ਸੱਸ ਤੇ ਨਣਦ ਨੇ ਮਿਲ ਕੇ ਮੇਰਾ ਜੀਣਾ ਹਰਾਮ ਕਰ ਦਿੱਤਾ। ਨਾਲ ਹੀ ਮੈਨੂੰ ਪਤਾ ਲੱਗਿਆ ਕਿ ਮੇਰੀ ਜਠਾਣੀ ਨਾਲ ਮੇਰੇ ਘਰ ਵਾਲੇ ਦੇ ਨਜਾਇਜ਼ ਸੰਬੰਧ ਨੇ। ਇਸ ਨੇ ਮੇਰੇ ਘਰ ਵਾਲੇ ਤੇ ਦਬਾਅ ਪਾਇਆ ਤੇ ਮੈਨੂੰ ਉਹਨਾਂ ਲੋਕਾਂ ਤੋਂ ਘਰੋਂ ਕਢਵਾ ਦਿੱਤਾ। ਉਸ ਵਕਤ ਮੈਂ ਬੇਸਹਾਰਾ ਸੀ, ਮੇਰਾ ਕੋਈ ਵੀ ਨਹੀਂ ਸੀ, ਮੈਂ ਜਾਂਦੀ ਵੀ ਤਾਂ ਕਿੱਥੇ? ਮਾਂ ਨੇ ਮੈਨੂੰ ਆਪਣੇ ਘਰ ਰਹਿਣ ਦਿੱਤਾ। ਉਸ ਤੋਂ ਬਾਅਦ ਮੇਰੀ ਜਠਾਣੀ ਮੇਰੇ ਘਰ ਵਾਲੇ ਦੇ ਨਾਲ ਇੱਥੇ ਰਹਿਣ ਲੱਗੀ ਅਤੇ ਮੈਨੂੰ ਇਹਨਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਤੇ ਮੇਰੀ ਜਠਾਣੀ ਤੇ ਮੇਰੇ ਘਰ ਵਾਲੇ ਨੇ ਵਿਆਹ ਕਰਵਾ ਲਿਆ। ਤੇਰਾ ਘਰ ਵਾਲਾ ਜਠਾਣੀ ਦਾ ਹੀ ਪੁੱਤ ਹੈ। ਦਰਅਸਲ ਇਸ ਨੇ ਜੇਠ ਜੀ ਅਤੇ ਆਪਣੇ ਤਿੰਨ ਮਹੀਨੇ ਦੇ ਬੱਚੇ ਨੂੰ ਇਕੱਲਾ ਛੱਡ ਦਿੱਤਾ ਸੀ। ਜੇਠ ਜੀ ਨੇ ਮੈਨੂੰ ਬੁਲਾ ਲਿਆ ਤਾਂ ਜੋ ਬੱਚਿਆਂ ਦੀ ਪਰਵਰਿਸ਼ ਸਹੀ ਹੋ ਸਕੇ, ਮੈਨੂੰ ਸਹਾਰਾ ਮਿਲ ਜਾਵੇ। ਅਸੀਂ ਦੋਨੋਂ ਇੰਨੇ ਸਾਲ ਨਾਲ ਰਹੇ, ਪਰ ਜੇਠ ਜੀ ਨੇ ਮੇਰੇ ਨਾਲ ਵਿਆਹ ਨਹੀਂ ਕੀਤਾ। ਇੱਕ ਮਹੀਨਾ ਪਹਿਲਾਂ ਹੀ ਮੇਰੇ ਘਰ ਵਾਲੇ ਦੀ ਮੌਤ ਹੋ ਗਈ, ਇਸ ਕਰਕੇ ਮੇਰੀ ਜਠਾਣੀ ਇੱਥੇ ਆ ਗਈ। ਇੰਨੇ ਸਾਲ ਤੱਕ ਇਹਨਾਂ ਨੇ ਆਪਣੇ ਪੁੱਤ ਦੀ ਖਬਰ ਨਹੀਂ ਲਈ ਤੇ ਜੇਠ ਦੇ ਨਾਲ ਮੈਂ ਆਪਣੀ ਧੀ ਨੂੰ ਜਨਮ ਦਿੱਤਾ, ਪਰ ਅੱਜ ਮੈਂ ਇਸ ਘਰ ਵਿੱਚ ਕੋਈ ਵੀ ਨਹੀਂ ਰਹੀ। ਮੇਰੇ ਘਰ ਵਾਲੇ ਨੇ ਕਿਹਾ, ਮਾਂ ਤੁਸੀਂ ਮੈਨੂੰ ਵੱਡਾ ਕੀਤਾ ਹੈ, ਮੈਂ ਇਸ ਔਰਤ ਨੂੰ ਆਪਣੀ ਮਾਂ ਨਹੀਂ ਮੰਨਦਾ। ਤੁਸੀਂ ਪਾਪਾ ਨਾਲ ਰਹਿਣਾ ਚਾਹੁੰਦੇ ਹੋ ਤਾਂ ਘਰ ਛੱਡ ਕੇ ਚਲੇ ਜਾਓ। ਇਸ ਤੇ ਮੇਰੀ ਸੱਸ ਨੇ ਕਿਹਾ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦੀ। ਪਰ ਜਦੋਂ ਇਹ ਮੇਰੇ ਕੋਲ ਆਈ ਤਾਂ ਉਸਨੇ ਕਿਹਾ ਕਿ ਮੈਨੂੰ ਕੈਂਸਰ ਹੈ ਤੇ ਮੈਂ ਕੁਝ ਮਹੀਨਿਆਂ ਦੀ ਮਹਿਮਾਨ ਹਾਂ। ਤੇ ਮੈਂ ਕਿਹਾ, ਜੇ ਤੁਹਾਨੂੰ ਕੈਂਸਰ ਹੈ ਤਾਂ ਤੁਸੀਂ ਆਪਣੀ ਰਿਪੋਰਟ ਦਿਖਾਓ। ਉਹ ਨੌਕਰਾਣੀ ਜੋ ਕਿ ਮੇਰੇ ਸਹੁਰੇ ਦੀ ਘਰਵਾਲੀ ਸੀ, ਮੇਰੀ ਗੱਲ ਸੁਣ ਕੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਹੇ। ਉਹ ਸਭ ਵੱਲ ਦੇਖ ਰਹੀ ਸੀ ਤੇ ਮੇਰੇ ਸਹੁਰੇ ਨੇ ਕਿਹਾ ਕਿ ਤੂੰ ਆਪਣੀ ਰਿਪੋਰਟ ਦਿਖਾ ਦੇ। ਉਹ ਫੇਰ ਘਬਰਾ ਗਈ ਤੇ ਮੇਰੇ ਸਹੁਰੇ ਦੇ ਪੈਰਾਂ ਵਿੱਚ ਗਿਰ ਗਈ ਤੇ ਬੋਲੀ, ਇਸ ਵਕਤ ਮੈਨੂੰ ਘਰ ਤੋਂ ਨਾ ਕੱਢੋ, ਮੈਂ ਬੇਸਹਾਰਾ ਹਾਂ। ਹੁਣ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਇੰਨੇ ਦਿਨਾਂ ਬਾਅਦ ਇੱਥੇ ਆਈ ਹੈ, ਇਸ ਤੋਂ ਬਿਨਾਂ ਇਸ ਕੋਲ ਕੋਈ ਥਾਂ ਨਹੀਂ, ਜਿਸ ਰਸਤੇ ਆਈ ਹੈ ਉਸ ਰਸਤੇ ਵਾਪਸ ਚਲੀ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਵਜ੍ਹਾ ਨਾਲ ਸਾਡੇ ਪਰਿਵਾਰ ਦੇ ਲੋਕਾਂ ਵਿੱਚ ਦੂਰੀਆਂ ਵਧਣ। ਮੇਰੇ ਘਰ ਵਾਲੇ ਨੇ ਉਸ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ, ਅਸੀਂ ਤੁਹਾਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੇ, ਆਪਣਾ ਇੰਤਜ਼ਾਮ ਆਪ ਕਰ ਲਓ। ਉਸ ਤੋਂ ਬਾਅਦ ਘਰ ਨੂੰ ਛੱਡ ਕੇ ਉਹ ਹਮੇਸ਼ਾ ਲਈ ਚਲੀ ਗਈ, ਪਰ ਜਾਂਦੇ ਜਾਂਦੇ ਕਿਹਾ ਕਿ ਮੈਂ ਚਾਹੁੰਦੀ ਹਾਂ ਤੁਸੀਂ ਸਭ ਸੁਖੀ ਰਹੋ। ਮੈਂ ਜ਼ਿੰਦਗੀ ਵਿੱਚ ਬਹੁਤ ਗਲਤੀਆਂ ਕੀਤੀਆਂ ਨੇ ਤੇ ਹੁਣ ਮੈਂ ਉਸ ਦਾ ਪਸ਼ਚਾਤਾਪ ਕਰਾਂਗੀ। ਅਸੀਂ ਆਪਣੇ ਸਹੁਰੇ ਨੂੰ ਕਿਹਾ ਕਿ ਉਹ ਸੱਸ ਨਾਲ ਵਿਆਹ ਕਰ ਲਏ ਤਾਂ ਉਹ ਮੰਨ ਗਏ। ਅੱਖਾਂ ਵਿੱਚ ਹੰਝੂ ਆ ਗਏ ਸੀ ਤੇ ਕਿਹਾ ਕਿ ਮੈਂ ਇੰਨੇ ਸਾਲਾਂ ਤੋਂ ਇਸ ਦਿਨ ਦਾ ਇੰਤਜ਼ਾਰ ਕਰ ਰਹੀ ਸੀ। ਕਹਿੰਦੇ ਨੇ ਜੋ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ।